ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਵਾਲੀ ਵੀਡੀਓ ਬਾਰੇ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ। ਅਸੀਂ ਇਸ ਬੁਟੀਕ ਵਾਲੇ ਚੈਨਲ ਤੋਂ ਇਲਾਵਾ ਮੈਂ ਤੇ ਅਮਨ ਨੇ ਇੱਕ ਵਲੌਗ ਵਾਲਾ ਚੈਨਲ ਬਣਾਇਆ, ਅਮਨ ਵਿੱਕੀ ਵਲੌਗਸ, ਤੇ ਉਹ ਚੈਨਲ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਤੇ ਤੁਸੀਂ ਪਲੀਜ਼ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਉਸ ਚੈਨਲ ਤੇ ਵੀ ਸਾਨੂੰ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਦੇ ਉੱਤੇ ਸਪੋਰਟ ਕਰਦੇ ਹੋ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਢਾਈ ਦੀ ਸੱਤਵੀਂ ਕਲਾਸ, ਤੇ ਤੁਸੀਂ ਦੇਖਿਓ ਅੱਜ ਅਮਨ ਕਢਾਈ ਦੀ ਕਿਹੜੀ ਜਾਣਕਾਰੀ ਦੱਸਦੇ ਨੇ, ਤੇ ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ, ਕਿਉਂ ਜੇਕਰ ਆਪਾਂ ਸੱਚੇ ਦਿਲੋਂ ਕਢਾਈ ਸਿੱਖਣਾ ਚਾਹੁੰਦੇ ਹਾਂ ਤਾਂ ਕੱਲਾ ਕੱਲਾ ਪੁਆਇੰਟ ਦੇਖਿਓ, ਕਿਉਂ ਆਪਾਂ ਫੇਰ ਹੀ ਸਿੱਖ ਸਕਦੇ ਹਾਂ। ਕਈ ਭੈਣਾਂ ਸਾਨੂੰ ਵੀਡੀਓ ਬਣਾ ਕੇ ਆਹ ਫੋਟੋ ਆਹ ਵੀਡੀਓ ਬਣਾ ਕੇ ਭੇਜਦੀਆਂ ਨੇ ਕਢਾਈ ਦੀ, ਤੇ ਫੋਟੋ ਖਿੱਚ ਕੇ ਭੇਜਦੇ ਨੇ ਜਿਹੜੀਆਂ ਸਿੱਖ ਰਹੀਆਂ ਨੇ। ਸਾਨੂੰ ਬਹੁਤ ਮਾਣ ਮਾਣ ਮਹਿਸੂਸ ਹੁੰਦਾ ਹੈ ਨਾ ਵੀ ਸਾਡੀ ਵੀਡੀਓ ਦੇਖ ਕੇ ਭੈਣਾਂ ਕਢਾਈ ਸਿੱਖ ਰਹੀਆਂ ਨੇ। ਤੇ ਬਾਕੀ ਤੁਸੀਂ ਵੀ ਜਿਹੜੀਆਂ ਭੈਣਾਂ ਕਢਾਈ ਸਿੱਖ ਰਹੀਆਂ ਨੇ ਹੈ ਨਾ, ਉਹ ਜਿੰਨਾ ਵੀ ਤੁਸੀਂ ਕਰਦੇ ਹੋ, ਪ੍ਰੈਕਟਿਸ ਕਰਦੇ ਹੋ, ਉਹਦੀ ਫੋਟੋ ਖਿੱਚ ਕੇ ਸਾਡੇ WhatsApp number 'ਤੇ ਭੇਜਿਆ ਕਰੋ, ਜਿਹੜਾ ਆਪਾਂ ਵਿੱਚ ਐਡ ਕਰਦੇ ਹਾਂ ਆਪਣਾ ਪਚਾਨਵੇਂ ਤਿੰਨ ਸੌ ਅੱਠ ਤਰਤਾਲੀ ਛੇ ਸੌ ਤਿੰਨ, ਉਹ 'ਤੇ ਜ਼ਰੂਰ ਭੇਜਿਓ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ। ਚਲੋ ਅੱਜ ਆਪਾਂ ਸ਼ੁਰੂ ਕਰਦੇ ਹਾਂ ਕਢਾਈ ਦੀ ਸੱਤਵੀਂ ਕਲਾਸ, ਬਣੇ ਰਹੋ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੱਟ ਵਰਕ ਕਿਵੇਂ ਕਰਿਆ ਜਾਂਦਾ। ਤੇ ਇਹ ਕੱਟ ਵਰਕ ਮੈਂ ਇੱਕ ਲਾਈਨ ਬਣਾ ਲਈ ਕੱਟ ਵਰਕ ਦੀ, ਤੇ ਖੂੰਜਾ ਇਹਦਾ ਆਪਾਂ ਕਿਵੇਂ ਬਣਾਉਣਾ ਆਪਾਂ ਉਹ ਵੀ ਇਹਦੇ 'ਚ ਜਾਣਕਾਰੀ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਕੱਟ ਵਰਕ ਟਰੇਸ ਨਾਲ ਸਾਪ ਸਕਦੇ ਆਂਗੇ। ਤੇ
ਇਹਦੇ ਸੰਬੰਧੀ ਸਾਨੂੰ ਕਈ ਭੈਣਾਂ ਦੇ ਕਮੈਂਟ ਵੀ ਆਏ ਨੇ ਹੈ ਨਾ ਵੀ ਕੱਟ ਵਰਕ ਬਣਾਉਣਾ ਦੱਸੋ। ਜਿਵੇਂ ਹੁਣ ਹੈ ਨਾ ਅਮਨ ਬਣਾ ਰਹੇ ਨੇ ਸਿੱਧਾ, ਜਿਵੇਂ ਆਹ ਕੱਟ ਵਰਕ ਬਣਿਆ ਹੋਇਆ, ਐਂ ਕੱਟ ਵਰਕ ਚੱਲਦਾ ਚੱਲਦਾ ਜਿਵੇਂ ਆਪਾਂ ਹੈ ਨਾ ਇੱਧਰ ਨੂੰ ਆਉਂਦੇ ਹਾਂ ਵੀ ਉਹ ਖੂੰਜੇ ਦੇ ਵਿੱਚ ਹੈ ਨਾ ਵੀ ਉਹਨੂੰ ਕੱਟ ਵਰਕ ਨੂੰ ਬਣਾਉਣ ਦਾ ਕੀ ਤਰੀਕਾ, ਉਹ ਸਾਨੂੰ ਉਹਦੇ ਬਾਰੇ ਕਈ ਭੈਣਾਂ ਨੇ ਕਮੈਂਟ ਕਰੇ ਨੇ। ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ, ਜਿਹੜੀਆਂ ਭੈਣਾਂ ਸਿੱਖ ਰਹੀਆਂ ਨੇ ਨਾ, ਸਾਡੇ WhatsApp number 'ਤੇ ਸਾਨੂੰ ਫੋਟੋ ਭੇਜਦੀਆਂ ਨੇ ਵੀ ਅਸੀਂ ਇੱਦਾਂ ਇੱਦਾਂ ਇੰਨਾ ਇੰਨਾ ਕੰਮ ਕ ਕਰ ਲਿਆ, ਵੀ ਇੰਨੇ ਦੀ ਪ੍ਰੈਕਟਿਸ ਕਰ ਲਈ, ਸਾਨੂੰ ਬਹੁਤ ਖੁਸ਼ੀ ਹੁੰਦੀ ਆ ਮੈਨੂੰ ਅਤੇ ਅਮਨ ਨੂੰ। ਤੁਸੀਂ ਵੀ ਜਿੰਨਾ ਵੀ ਸਿੱਖ ਰਹੇ ਹੋ ਨਾ, ਉਹਦੀ ਫੋਟੋ ਖਿੱਚ ਕੇ ਭੇਜਿਆ ਕਰੋ,
ਇੱਕ ਜਦੋਂ ਵੀ ਆਪਾਂ ਨੇ ਕੱਟ ਵਰਕ ਬਣਾਉਣਾ ਹੈ ਨਾ, ਤਾਂ ਉਹਦੇ ਵਾਸਤੇ ਐਵੇਂ ਖੂੰਜਾ ਤਿਆਰ ਕਰ ਲੈਣਾ ਟਰੇਸ ਕਰਕੇ, ਤੇ ਉਹ ਫਿਰ ਉਹ ਖੂੰਜੇ 'ਤੇ ਆਪਾਂ ਨੇ ਕਢਾਈ ਕਰਨੀ ਹੈ, ਫੇਰ ਹੀ ਖੂੰਜਾ ਬਣੂਗਾ। ਨਹੀਂ ਤਾਂ ਕਈ ਵਾਰ ਆਪਾਂ ਜੇ ਕੱਟ ਵਰਕ ਵਾਲਾ ਖੂੰਜਾ ਨਾ ਸਾਪੀਏ ਹੈ ਨਾ, ਤਾਂ ਕੱਟ ਵਰਕ ਇਸ ਤਰ੍ਹਾਂ ਗੋਲ ਹੋ ਜਾਂਦਾ ਹੈਗਾ। ਹੁਣ ਚੁੰਨੀਆਂ ਵਗੈਰਾ 'ਤੇ ਤਾਂ ਚਲੋ ਖੂੰਜਾ ਜੇ ਨਹੀਂ ਵੀ ਬਣੂਗਾ ਹੈ ਨਾ, ਗੋਲ ਵੀ ਕਰ ਦਾਂਗੇ ਆਪਾਂ ਤਾਂ ਵੀ ਚੱਲ ਜੂਗਾ, ਪਰ ਸੂਟਾਂ 'ਤੇ ਗੋਲ ਨਹੀਂ ਚੱਲਦਾ। ਸੂਟਾਂ 'ਤੇ ਆਪਾਂ ਨੂੰ ਖੂੰਜਾ ਬਣਾਉਣਾ ਹੀ ਪੈਂਦਾ ਹੈਗਾ।
ਨਾਲੇ ਸੋਹਣਾ ਵੀ ਲੱਗਦਾ।
ਹਾਂ, ਉਹਦੇ ਵਾਸਤੇ ਆਪਾਂ ਨੂੰ ਜਿਵੇਂ ਆਹ ਖੂੰਜਾ ਬਣਾਇਆ ਤੇ ਇਸ ਤਰ੍ਹਾਂ ਆਪਾਂ ਤਿਆਰ ਕਰ ਲੈਣਾ ਖੂੰਜਾ। ਜਿਵੇਂ ਹੁਣ ਆਹ ਕੱਟ ਵਰਕ ਬਣਾਇਆ ਹੈ ਆਪਣਾ ਹੈ ਨਾ ਇਸ ਤਰ੍ਹਾਂ, ਤੇ ਇਹਦੇ ਹਿਸਾਬ ਨਾਲ ਇੱਥੋਂ ਇਹ ਇੰਨਾ ਕੁ ਬਣਾਉਣਾ ਆਪਾਂ ਨੇ।
ਇਸੇ ਤਰ੍ਹਾਂ ਹੀ ਇਹਦੇ 'ਤੇ ਕਢਾਈ ਹੋਊਗੀ ਇਸ ਤਰ੍ਹਾਂ।
ਫਿਰ ਅਸੀਂ ਅੱਗੇ ਮੁੜ ਜੂਗਾ।
ਹਾਂ, ਵੀ ਜਿਵੇਂ ਹੁਣ ਆਹ ਚੀਜ਼ ਹੈ ਇਹਦੀ ਹੈ ਨਾ, ਇਹ ਆਹ ਚੀਜ਼ ਹੈ ਖੂੰਜਾ ਇਹਦਾ, ਇਹ ਆਹ ਕੱਟ ਵਰਕ ਦੇ ਬਰਾਬਰ ਹੋਣਾ ਚਾਹੀਦਾ ਹੈਗਾ।
ਹੂੰ ਹੂੰ ਵੀ ਐਂ ਵੀ ਚਾਹੇ ਉਹਦਾ ਸਕੇਲ ਰੱਖ ਕੇ ਦੇਖ ਲਓ ਹਨਾ।
ਹਾਂ ਹਾਂ, ਚਾਕ ਨਾਲ ਨਿਸ਼ਾਨੀ ਲਾ ਲਵੇ ਸੂਟ ਦੇ ਉੱਤੇ ਵੀ ਜਿਵੇਂ ਹੁਣ ਆਹ, ਜਿਵੇਂ ਆਪਾਂ ਇੱਥੋਂ ਆਹ ਖੂੰਜੇ ਨਾਲੋਂ ਆਹ ਕੱਟ ਵਰਕ ਅੰਦਰ ਨੂੰ ਜਾ ਰਿਹਾ, ਜੇ ਇਸ ਤਰ੍ਹਾਂ ਆਪਣਾ ਕੱਟ ਵਰਕ ਜਾਂਦਾ ਹੋਊਗਾ ਤਾਂ ਕਈ ਵਾਰ ਸੂਟ ਦੇ ਨਾ ਖੂੰਜੇ ਫਿਰ ਬਾਹਰ ਨੂੰ ਨਿਕਲ ਜਾਂਦੇ ਨੇ। ਇਸ ਲਈ ਇਹ ਕੱਟ ਵਰਕ ਹੈ ਜਿਹੜਾ ਖੂੰਜੇ ਵਾਲਾ, ਉਹ ਥੋੜ੍ਹਾ ਜਿਹਾ ਆਪਣਾ ਵੀ ਆਹ ਕੱਟ ਵਰਕ ਤੋਂ ਬਾਹਰ ਨਾ ਰਹੇ, ਅੰਦਰ ਅੰਦਰ ਹੀ ਰਹੇ, ਤਾਂ ਕਿ ਖੂੰਜਾ ਜਿਹੜਾ ਉਹ ਬਾਹਰ ਨੂੰ, ਕਈ ਵਾਰ ਕਈ ਕਰਦੇ ਨੇ ਭੈਣਾਂ ਹੈ ਨਾ, ਖੂੰਜਾ ਆਪਾਂ ਮਿਣਦੇ ਨਹੀਂ ਹੈਗੇ ਤਾਂ ਉਹ ਖੂੰਜਾ ਐਵੇਂ ਬਾਹਰ ਨੂੰ ਨਿਕਲ ਜਾਂਦਾ ਸੂਟ ਦਾ।
ਬਾਕੀ ਇਹ ਤਾਂ ਅਮਨ ਨੇ ਸਿਰਫ ਉੱਦਾਂ ਪੈਨ ਨਾਲ ਡਰਾ ਕਰਿਆ ਤਾਂ ਥੋੜ੍ਹਾ ਮੋਟਾ ਇਹ ਖੱਬਾ ਸੱਜਾ ਹੋ ਰਿਹਾ। ਬਾਕੀ ਜਦੋਂ ਤੁਸੀਂ ਪੂਰਾ ਮਿਣ ਮਿਣ ਕੇ ਬਣਾਵਾਂਗੇ।
ਟਰੇਸ ਪੇਪਰ 'ਤੇ ਤਾਂ ਆਪਾਂ ਨੇ ਜੋ ਹਾਂ ਮਿਣ ਕੇ ਬਣਾਉਣਾ ਪੈਂਦਾ ਵੀ ਕਿੰਨੇ ਇੰਚ ਦਾ ਆਪਾਂ ਨੇ ਬਣਾਉਣਾ ਗਾ, ਉਹਦੇ ਨਾਲ ਆਪਾਂ ਨਾਪ ਲੈ ਕੇ ਹੈ ਨਾ, ਟਰੇਸ ਪੇਪਰ 'ਤੇ ਜਿਵੇਂ ਆਪਾਂ ਨੇ ਇੰਚੀ ਟੇਪ ਲੈ ਲੈਣਾ ਵੀ ਆਪਾਂ ਨੇ ਇੱਕ ਇੱਕ ਇੰਚ 'ਤੇ ਐਵੇਂ ਡੋਟ ਲਾ ਕੇ ਹੈ ਨਾ ਨਿਸ਼ਾਨੀ ਲਾ ਲੈਣੀ ਹੈ ਵੀ ਇੱਕ ਇੱਕ ਇੰਚ ਦਾ ਬਣਾਉਣਾ ਜਾਂ ਦੋ ਦੋ ਇੰਚ ਦਾ, ਜਿੰਨੇ ਜਿੰਨੇ ਇੰਚ ਦਾ ਵੀ ਆਪਾਂ ਨੇ ਵੱਡਾ ਛੋਟਾ ਜਿਵੇਂ ਵੀ ਬਣਾਉਣਾ ਹੈ ਨਾ, ਉਵੇਂ ਉਵੇਂ ਆਪਾਂ ਨਿਸ਼ਾਨੀ ਲਾ ਲੈਣੀ ਹੈ ਕੱਟ ਵਰਕ ਬਣਾਉਣ ਵਾਸਤੇ। ਅਤੇ ਉਸ ਤੋਂ ਬਾਅਦ ਆਪਾਂ ਨੇ ਕੋਈ ਗੋਲ ਚੀਜ਼ ਲੈ ਲੈਣੀ ਹੈ, ਕੋਈ ਵੀ ਢੱਕਣ ਲੈ ਲਓ ਹੈ ਨਾ, ਜਿਵੇਂ ਆਪਣੇ ਬੋਤਲਾਂ ਦੇ ਢੱਕਣ ਹੁੰਦੇ ਨੇ ਜਾਂ ਕੋਈ ਵੀ ਗੋਲ ਚੀਜ਼, ਅਤੇ ਉਹਦੇ ਨਾਲ ਬਸ ਉਹਦਾ ਐਵੇਂ ਹਾਫ ਕਰ ਲੈਣਾ ਆਪਾਂ ਨੇ, ਜਿਵੇਂ ਗੋਲ ਢੱਕਣ ਲੈ ਲਿਆ ਹੈ ਨਾ।
ਇੱਕ ਮਿੰਟ ਦੇਖ ਹੀ ਲਓ ਜੇ ਆਪਾਂ ਕੋਈ ਹੋਊਗਾ, ਜਿਵੇਂ ਆਹ ਲੈ ਲਓ,
ਹਾਂ, ਜਿਵੇਂ ਆਹ ਲਾ ਲੈ ਲਓ ਤੁਸੀਂ, ਜਿਵੇਂ ਇਹ ਗੋਲ ਆਗਾ, ਹੁਣ ਇਹ ਗੋਲ ਆਪਾਂ ਨੇ ਜਦੋਂ ਕੱਟ ਵਰਕ ਬਣਾਉਣਾ ਗਾ ਹੈ ਨਾ, ਤਾਂ ਉਹਦਾ ਜਿੰਨਾ ਆਪਾਂ ਨੇ ਖੂੰਜਾ ਕੱਢਣਾ ਉਹਦਾ ਵੀ ਉੱਥੇ ਐਵੇਂ ਨਿਸ਼ਾਨ ਲਾ ਲੈਣਾ ਆਪਾਂ ਨੇ, ਵੀ ਸਿ ਸਿੱਧਾ ਨਿਸ਼ਾਨ, ਐਵੇਂ ਸਿੱਧਾ ਨਿਸ਼ਾਨ ਲਾ ਕੇ, ਹਾਂ ਵੀ ਉਹਨੂੰ ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਨੇ ਗਲਾਈ ਬਣਾਉਣੀ ਆ ਉਹਦੀ।
ਸਕੇਲ ਨਾਲ ਲਾ ਲਿਓ,
ਉਹ ਨਿਸ਼ਾਨ ਕਿਉਂ ਹੁਣ ਇਹ 'ਤੇ ਤਾਂ ਦਿਸਣਾ ਨਹੀਂ ਹੈਗਾ ਮੈਨੂੰ ਨਿਸ਼ਾਨ, ਅਤੇ ਇਸ ਤਰ੍ਹਾਂ ਰੱਖ ਕੇ ਆਪਾਂ ਨੇ ਜਿਹੜੇ ਡੋਟ ਲਾਏ ਹੋਣਗੇ ਤਾਂ ਉਹਨਾਂ ਦੇ ਹਿਸਾਬ ਨਾਲ ਜਿੱਥੇ ਤੱਕ ਆਪਾਂ ਨੇ ਡੋਟ ਲਾਏ ਨੇ ਉੱਥੇ ਤੱਕ ਆਪਾਂ ਕੱਟ ਵਰਕ ਐਵੇਂ ਬਣਾ ਸਕਦੇ ਹਾਂ। ਇਹ ਟਰੇਸ ਪੇਪਰ 'ਤੇ ਬਣਾਉਣ ਵਾਸਤੇ ਦੱਸ ਰਹੀ ਹਾਂ ਮੈਂ ਵੀ ਜਿਵੇਂ ਹੁਣ ਆਪਾਂ ਨੇ ਵੱਡਾ ਕੱਟ ਵਰਕ ਬਣਾਉਣਾ ਹੈ ਨਾ, ਤਾਂ ਇਸ ਤਰ੍ਹਾਂ ਬਣ ਜਾਂਦਾ।
ਨਾਲੇ ਇੱਕ ਸਾ ਇੱਕ ਸਾਈਜ਼ ਦਾ ਬਣ ਜਾਂਦਾ।
ਇਹ ਆਪਾਂ ਤੁਹਾਨੂੰ ਵੀਡੀਓ ਅਲੱਗ ਤੋਂ ਬਣਾ ਕੇ ਦੱਸਾਂਗੇ ਆਪਾਂ ਕੱਟ ਵਰਕ ਦੀ ਟਰੇਸ ਕਿਵੇਂ ਤਾਰ ਸਕਦੇ ਹਾਂ। ਉਹਦੇ ਵਾਸਤੇ ਇੱਥੋਂ ਵੀ ਸਿੱਧੀ ਲਾਈਨ ਲਾਉਣੀ ਪਊ ਆਪਾਂ ਨੂੰ, ਇੱਧਰ ਵੀ ਸਿੱਧੀ ਲਾਈਨ ਲਾਉਣੀ ਪਊ, ਉਹਦੇ ਵਿੱਚ ਵਿੱਚ ਬਣਾਉਣਾ ਪਊਗਾ।
ਹਾਂ, ਵੀ ਤਾਂ ਕਿ ਬਿਲਕੁਲ ਬਰਾਬਰ ਰਹੇ, ਉੱਤੇ ਉੱਤੇ ਥੱਲੇ ਨਾ ਹੋਵੇ।
ਚਲੋ ਅੱਜ ਤਾਂ ਆਪਾਂ ਤੁਹਾਨੂੰ ਸਿਰਫ ਕਢਾਈ ਵਾਲਾ ਦੱਸਦੇ ਹਾਂ ਵੀ ਕਢਾਈ ਨਾਲ ਖੂੰਜਾ ਕਿਵੇਂ ਤਿਆਰ ਹੁੰਦਾ ਗਾ, ਬਾਕੀ ਕੱਟ ਵਰਕ ਕਿਵੇਂ ਬਣਦਾ।
ਬਾਕੀ ਤੁਸੀਂ ਦੇਖ ਲਓ ਹੁਣ ਹਨਾ, ਹਰ ਇੱਕ ਜਾਣਕਾਰੀ ਜ਼ਰੂਰੀ ਆ ਵੀ ਜੇਕਰ ਆਪਾਂ ਨੇ ਕਢਾਈ ਸਿੱਖਣੀ ਆ, ਤਾਂ ਹੀ ਮੈਂ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦਾ ਨਾ ਵੀ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ। ਹਾਂ, ਜੇ ਕੁਛ ਕਈ ਵਾਰ ਸਮਝ ਨਹੀਂ ਹੁੰਦਾ ਨਾ, ਤਾਂ ਤੁਸੀਂ ਬੈਕ ਕਰਕੇ ਵੀ ਦੇਖ ਸਕਦੇ ਹੋ।
ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੱਟ ਵਰਕ ਬਣਦਾ ਇਹਦੇ ਤੇ ਕਿਵੇਂ ਆ ਕਢਾਈ ਨਾਲ ਤੇ ਖੂੰਜਾ ਕਿਵੇਂ ਬਣਦਾ। ਤੇ ਜਿਹੜਾ ਹੁਣ ਆਪਾਂ ਕੱਟ ਵਰਕ ਟਰੇਸ ਤੇ ਕਹਿੰਦੇ ਆ, ਉਹ ਆਪਾਂ ਤੁਹਾਨੂੰ ਅਲੱਗ ਤੋਂ ਦੱਸਾਂਗੇ ਵੀ ਉਹ ਟਰੇਸ ਕਿਵੇਂ ਕਰਨੀ ਆਪਾਂ ਨੇ ਕੱਟ ਵਰਕ ਦੀ।
ਉਹ ਅਲੱਗ ਕਲਾਸ ਦੇ ਵਿੱਚ ਦੱਸ ਦਾਂਗੇ ਤੁਹਾਨੂੰ। ਅੱਜ ਆਪਣੀ ਸੱਤਵੀਂ ਕਲਾਸ ਆ ਕਢਾਈ ਦੀ, ਇਹ ਆਪਾਂ ਤੁਹਾਡੇ ਲਈ ਇਦਾਂ ਹੀ ਬਣਾਉਂਦੇ ਰਹਾਂਗੇ। ਬਾਕੀ ਹੁਣ ਵਿੱਚ ਗੈਪ ਤਾਂ ਪੈ ਜਾਂਦਾ ਵੀਡੀਓ ਬਣਾਉਂਦੇ ਹੋਏ ਨਾ, ਵਿੱਚ ਹੋਰ ਕੰਮ ਆ ਜਾਂਦਾ, ਜਿਵੇਂ ਆਪਣੇ ਉਹ ਵੀਡੀਓ ਪਾਈ ਸੀ ਹੈ ਨਾ, ਉਹ ਫਿਰ ਫਿਰ ਇਹ ਹੋ ਜਾਂਦਾ ਨਾ, ਚੈਨ ਚੈਨ ਚੈਨਲ ਦੀ ਮੰਗ ਹੁੰਦੀ ਹੈ ਨਾ ਵੀ ਵੱਧ ਤੋਂ ਵੱਧ ਵਿਊ ਹੋਣ ਹੈ ਨਾ, ਇਸ ਕਰਕੇ ਅਸੀਂ ਵਿੱਚੋਂ ਦੂਜੀ ਵੀਡੀਓ ਪਾਈ ਸੀ ਨਾ ਸਿਲਾਈ ਮਸ਼ੀਨ ਵਾਲੀ।
ਤੇ ਫਿਰ
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਭੈਣਾਂ ਵੱਧ ਤੋਂ ਵੱਧ ਦੇਖਣ, ਇਹ ਵੀਡੀਓਜ਼ ਨੂੰ ਵੀ ਵੱਧ ਤੋਂ ਵੱਧ ਰਿਸਪੌਂਸ ਦੇਣ। ਪਰ ਜਿਵੇਂ ਮੈਂ ਵਾਰੀ-ਵਾਰੀ ਕਹਿਣਾ ਨਾ, ਜਿਵੇਂ ਪਹਿਲੀ ਕਲਾਸ ਨੂੰ ਪੂਰਾ ਵਧੀਆ ਰਿਸਪੌਂਸ ਮਿਲਿਆ ਜੀ, ਉਦੋਂ ਬਾਅਦ ਵਾਲੀ ਵੀ ਇੱਕ ਦੋ ਕਲਾਸਾਂ ਨੂੰ ਰਿਸਪੌਂਸ ਮਿਲਿਆ, ਉਦੋਂ ਬਾਅਦ ਅਗਲੀਆਂ ਕਲਾਸਾਂ ਨੂੰ ਰਿਸਪੌਂਸ ਨਹੀਂ ਮਿਲਿਆ ਨਾ, ਫਿਰ ਸਾਡਾ ਵੀ ਮਨ ਜਿਹਾ ਥੋੜ੍ਹਾ ਜਿਹਾ ਹੋ ਜਾਂਦਾ ਨਾ ਵੀ ਆਪਾਂ ਕਿੰਨੇ ਉਤਸ਼ਾਹ ਦੇ ਨਾਲ ਸਿਖਾ ਰਹੇ ਹਾਂ, ਪਰ ਉਹ ਉਹਦੇ ਹਿਸਾਬ ਨਾਲ ਉਹਦਾ ਨਾ ਰਿਸਪੌਂਸ ਨਹੀਂ ਆ ਰਿਹਾ। ਮੈਂ ਤਾਂ ਹੀ ਤੁਹਾਨੂੰ ਰਿਕੁਐਸਟ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ।
ਤੇਲ ਹੇਠਾਂ ਆ ਗਿਆ, ਮਸ਼ੀਨ ਦਾ ਤੇਲ ਹੇਠਾਂ ਆ ਗਿਆ ਵਾ,
ਹੈਂ, ਤੇਲ ਆ ਗਿਆ ਇਹ। ਚਲੋ ਹੁਣ ਦੱਸਣਗੇ ਅਮਨ ਤੁਹਾਨੂੰ।
ਮੈਂ ਦੇਖਿਆ ਇਸ ਤਰ੍ਹਾਂ ਤਾਂ ਇਹ ਖੂੰਜੇ ਬਣਦੇ ਨੇ ਆਪਣੇ ਕੱਟ ਵਰਕ ਦੇ।
ਹੂੰ ਜਾਂ ਹੁਣ ਘੁਮਾਉਣਾ ਕਿਵੇਂ ਆ ਇਹ ਕੱਟ ਵਰਕ ਬਣਾਉਣ ਲੱਗੇ ਫਿਰ ਫਰੇਮ
ਇਹ ਬਸ ਐਵੇਂ ਥੋੜਾ ਥੋੜਾ ਹੀ ਹਿਲਾਉਣਾ, ਜਿਵੇਂ ਜਿਵੇਂ ਆਪਣਾ ਨਿਸ਼ਾਨ ਲੱਗਿਆ ਹੋਇਆ ਨਾ ਉਹਦੇ ਹਿਸਾਬ ਨਾਲ ਹੀ ਚਲਾਉਣਾ ਫਰੇਮ ਆਪਾਂ ਨੇ।
ਇਹ ਫਿਰ ਕਿਉਂ ਕੀ
ਦੇਖਦੇ ਹਾਂ। ਇਹ ਫਿਰਕੀ ਚੋਂ ਮੇਰੀ ਚੋਂ ਧਾਗਾ ਟੁੱਟ ਗਿਆ ਸੀ ਇੱਕ। ਇਹ ਫਿਰਕੀ ਦੇ ਵਿੱਚ ਆਹ ਨੋਕ ਦੇ ਵਿੱਚ ਧਾਗਾ ਪਾਉਣਾ ਬਹੁਤ ਜ਼ਰੂਰੀ ਹੁੰਦਾ। ਜੇ ਆਪਾਂ ਇਹਦੇ ਚੋਂ ਨਿਕਲ ਜੇ ਧਾਗਾ ਫਿਰ ਵੀ ਉੱਥੇ ਟੱਪਾ ਦੇਣ ਲੱਗ ਜਾਂਦੀ ਆ। ਤੇ
ਜਾਂ ਤਾਂ ਇਹ ਖਾਲੀ ਹੋ ਜੇ ਤਾਂ ਟੱਪਾ ਦਿੰਦੀ ਆ, ਜਾਂ ਟੁੱਟ ਜੇ ਹਨਾ।
ਖਾਲੀ ਹੋ ਕੇ ਤਾਂ ਫਿਰ ਇਹ ਉਹ ਨਹੀਂ ਕਰਦੀ ਹੈਗੀ, ਟਾਂਕਾ ਲਾਉਂਦੀ ਨਹੀਂ।
ਹਾਂ, ਆਹ ਦੇਖੋ ਫਿਰ ਇਦਾਂ ਹਨਾ ਗੈਪ ਮਾਰ ਗਈ ਇਹ।
ਕਈ ਵਾਰ ਧਾਗਾ ਨਿਕਲ ਜਾਂਦਾ ਉਹਦੇ ਚੋਂ, ਨੋਕ ਚੋਂ ਵੀ ਨਿਕਲ ਜਾਂਦਾ।
ਹਾਂ, ਜਿਵੇਂ ਅਮਨ ਨੇ ਤੁਹਾਨੂੰ ਕਿਹਾ ਸੀਗਾ ਹਨਾ ਵੀ ਆਪਾਂ ਜਦੋਂ ਕੱਟ ਵਰਕ ਛਾਪਣਾ ਨਾ ਫਰੇਮ ਦੇ ਉੱਤੇ, ਵੀ ਆ ਉਹਦੇ ਅੱਗੇ ਵੀ ਲਾਈਨ, ਮਤਲਬ ਉੱਤੇ ਵੀ ਲਾਈਨ ਤੇ ਉਹਦੇ ਥੱਲੇ ਵੀ ਲਾਈਨ, ਉਹਦੇ ਨਾਲ ਇਹ ਆ ਵੀ ਆਪਣਾ ਕੱਟ ਵਰਕ ਬਾਹਰ ਨਹੀਂ ਜਾਊਗਾ, ਖੱਬੇ ਸੱਜੇ ਜਾਊਗਾ ਨਹੀਂ। ਤੇ ਜਿਵੇਂ ਆਹ ਦੇਖੋ ਅਮਨ ਬਣਾ ਰਹੇ ਨੇ, ਉਹ ਤੁਹਾਨੂੰ ਪਤਾ ਹੀ ਆ ਨਾ, ਜਿ ਜਿੱਦਾਂ ਇਹਦੀ ਗੋਲਾਈ ਆ ਉੱਦਾਂ ਹੀ ਗੋਲਾਈ ਦੇ ਵਿੱਚ ਆਪਾਂ ਨੇ ਫਰੇਮ ਨੂੰ ਘੁਮਾਉਣਾ।
ਇਹ ਪੰਜ ਨੰਬਰ ਤੇ ਬਣ ਰਿਹਾ।
ਪੰਜ ਨੰਬਰ 'ਤੇ ਬਣ ਰਿਹਾ।
ਹਾਂ,
ਆਹ ਦੇਖੋ ਹੁਣ ਜਿਵੇਂ ਹੁਣ ਇਹ ਅਮਨ ਕੱਟ ਵਰਕ ਬਣਾ ਰਹੇ ਨੇ ਨਾ, ਜਿਵੇਂ ਮਤਲਬ ਐ ਲਾ ਲਓ ਵੀ ਆਪਾਂ ਐ ਉਹਦੇ ਸ਼ੇਪ 'ਚ ਫਰੇਮ ਘੁਮਾਉਣਾ।
ਤੇ ਇੱਕ ਇਹ ਐਂ ਬਣਾ ਕੇ ਨਹੀਂ ਛੱਡਣਾ ਆਪਾਂ ਨੇ।
ਹੂੰ
ਤੇ ਇਸ ਤੋਂ ਬਾਅਦ ਇੰਨਾ ਹਾਫ ਟਾਂਕਾ ਲੈ ਕੇ
ਹੂੰ ਹੂੰ
ਇਹਦੇ ਤੋਂ ਡਬਲ ਕਰ ਦੇਣਾ ਹੈਗਾ, ਜਿੱਥੇ ਜਿੱਥੇ ਮਤਲਬ ਆਪਾਂ ਨੇ ਕੱਟ ਵਰਕ ਕਰਤਾ ਹਾਫ ਟਾਂਕੇ ਨਾਲ।
ਹਾਫ ਟਾਂਕੇ ਨਾਲ।
ਮਤਲਬ ਜਿੰਨਾ ਆਪਾਂ ਨੇ ਆਹ ਲਾਇਆ ਉਸ ਤੋਂ ਹਾਫ, ਜਿਵੇਂ ਪੰਜ ਤੇ ਲਾਇਆ ਤਾਂ ਢਾਈ ਨੰਬਰ ਤੇ, ਦੋ ਨੰਬਰ ਤੇ ਆਪਾਂ ਐਵੇਂ ਟਾਂਕਾ ਸਾਈਡ ਤੇ ਇਹਦੇ।
ਅਮਨ, ਜਿਵੇਂ ਆਪਾਂ ਕੋਈ ਫੁੱਲ ਬਣਾਉਣੇ ਹੁੰਦੇ ਆ, ਸਭ ਤੋਂ ਪਹਿਲਾਂ ਤੂੰ ਜ਼ੀਰੋ ਟਾਂਕੇ ਨਾਲ ਉਹਨੂੰ ਆਊਟਲਾਈਨ ਕਰਦੀ ਹੁੰਦੀ ਆ, ਫਿਰ ਕੱਟ ਵਰਕ ਤੇ ਵੀ ਪਹਿਲਾਂ ਜ਼ੀਰੋ ਟਾਂਕੇ ਨਾਲ ਕਰਨਾ ਪੈਂਦਾ।
ਹਾਂ, ਜ਼ੀਰੋ ਟਾਂਕੇ ਨਾਲ ਕਰ ਲਏ ਐਵੇਂ, ਫਿਰ ਬਾਅਦ ਚ ਵੀ ਜ਼ੀਰੋ ਟਾਂਕਾ ਇਹਦੇ ਉੱਪਰ ਵੀ ਲੱਗਦਾ।
ਹਾਂ, ਉਹਦੇ ਨਾਲ ਇਹ ਵੀ ਕੱਟ ਵਰਕ ਇਹ ਕੋਈ ਵੀ ਕਢਾਈ ਆਪਣੀ ਪੱਕੀ ਹੋ ਜਾਂਦੀ ਆ, ਉੱਧੜਦੀ ਨਹੀਂ ਹੈਗੀ। ਆ ਦੇਖੋ, ਹਮਨੇ ਜ਼ੀਰੋ ਟਾਂਕਾ ਲਗਾ ਲਗਾਤਾ ਉੱਤੇ, ਬਾਕੀ ਸੋਹਣਾ ਵੀ ਲੱਗਦਾ ਉਹ।
ਇਹਦੇ ਨਾਲ ਟਾਂਕਾ ਹਿਲਦਾ ਨਹੀਂ ਹੈ, ਖਿੰਡਦਾ ਜਾਂ ਨਹੀਂ ਹੈਗਾ।
ਹਾਂ।
ਤੇ ਹੁਣ ਆ ਗਿਆ ਆਪਣਾ, ਚਲੋ ਇੱਕ ਵਾਰ ਆਪਾਂ ਕੱਟ ਵਰਕ ਹੀ ਸ਼ੁਰੂ ਕਰਦੇ ਹਾਂ, ਇੱਥੋਂ ਕਰ ਲੈਂਦੇ ਹਾਂ
ਹੂੰ ਹੂੰ
ਇੱਧਰੋਂ।
ਹੁਣ ਅਮਨ ਤੁਹਾਨੂੰ ਖੂੰਜਾ ਬਣਾ ਕੇ ਦਿਖਾਉਣਗੇ, ਇਸ ਕਰਕੇ ਅਮਨ ਨੇ ਸੈਂਟਰ ਦੇ ਵਿੱਚ ਸ਼ੁਰੂ ਕਰ ਲਿਆ ਵੀ ਤੁਹਾਨੂੰ ਜ਼ਿਆਦਾ ਵੇਟ ਨਾ ਕਰਨੀ ਪਵੇ। ਇਹ ਪੰਜ ਨੰਬਰ ਟਾਂਕੇ ਦੇ ਬਣਾ ਰਹੇ ਨੇ ਅਮਨ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਕਈ ਕਢਾਈਆਂ ਦੇ ਵਿੱਚ ਦੱਸਿਆ, ਹੁਣ ਜਿਵੇਂ ਫੁੱਲ ਟਾਂਕਾ ਜਾ ਰਿਹਾ ਹੈ ਨਾ, ਜਦੋਂ ਇਹਦਾ ਆਹ ਖੂੰਜੇ ਦੇ ਆਉਂਦਾ ਉਦੋਂ ਛੋਟਾ ਕਰਨਾ ਹੁੰਦਾ ਉਰੇ ਅਮਨ।
ਹਾਂ, ਜਿਵੇਂ ਹੁਣ ਆਹ ਖੁੰਝਾ ਇੱਥੋਂ ਤਾਂ ਉਨਾ ਹੀ ਜਾਊਗਾ ਇਹ,
ਹਾਂ, ਹੁਣ ਜਿਵੇਂ ਆ ਦੇਖੋ, ਹੁਣ ਫੁੱਲ ਪੰਜ ਨੰਬਰ ਟਾਂਕਾ ਨਾ,
ਉਦੋਂ ਬਾਅਦ ਇਹ ਇੱਥੋਂ ਐਵੇਂ ਘਟਦਾ ਘਟਦਾ
ਇਹ ਜਦੋਂ ਲਾਸਟ ਤੇ ਜਾਵਾਂਗੇ ਉਦੋਂ ਉਦੋਂ ਘੱਟ ਜੂਗਾ।
ਐਂ ਘਟਾ ਦੇਣਾ ਇਹ,
ਹਾਂ
ਐਵੇਂ ਹੀ ਇੱਧਰੋਂ। ਇਹ ਹੁਣ ਘੱਟ ਘੱਟ ਤੋਂ ਚੱਲੂਗਾ, ਫਿਰ ਇਹ ਵਧੂਗਾ।
ਹਾਂ, ਮਤਲਬ ਜ਼ੀਰੋ ਜ਼ੀਰੋ ਤੋਂ ਆਪਾਂ ਪੰਜ ਵੱਲ ਜਾਵਾਂਗੇ।
ਹਾਂ
ਇਹਦਾ ਖੂੰਜਾ ਬਣਾਉਣ ਦਾ ਇਹੀ ਤਰੀਕਾ ਹੈ ਨਾ ਹੁਣ।
ਹਾਂ, ਇਹਦਾ ਇਹੀ ਤਰੀਕਾ ਖੁੰਝਾ ਬਣਾਉਣ ਦਾ।
ਤੇ ਇਦਾਂ ਦਾ ਖੂੰਜਾ ਬਣਿਆ ਹੋਇਆ ਸੋਹਣਾ ਵੀ ਲੱਗਦਾ। ਮਤਲਬ ਜਿਵੇਂ ਹੁਣ ਆਹ ਦੇਖੋ, ਇੱਥੇ ਆ ਕੇ ਜ਼ੀਰੋ ਹੋ ਜਾਂਦਾ ਟਾਂਕਾ, ਜਿੱਥੇ ਕੱਟ ਵਰਕ ਮਤਲਬ ਉਹਦਾ ਵਿਚਾਲਾ ਆਉਂਦਾ।
ਤੇ ਇਸ ਤਰ੍ਹਾਂ ਹੀ ਆਪਾਂ ਨੇ ਇਹਦੇ ਤੇ ਲਗਾ ਦੇਣਾ ਉੱਪਰ ਦੀ ਟਾਂਕਾ, ਕਿਉਂਕਿ ਕਈ ਵਾਰ ਆਪਾਂ ਨੇ ਕਟਿੰਗ ਵੀ ਕਰਨਾ ਹੁੰਦਾ, ਉਹਦੇ ਵਾਸਤੇ ਵੀ ਜ਼ਰੂਰੀ ਹੁੰਦਾ ਕੱਟ ਵਰਕ।
ਹਾਂ, ਇਹ ਜਿਹੜਾ ਜ਼ੀਰੋ ਟਾਂਕਾ ਲਾਉਂਦੇ ਨੇ ਅਮਨ, ਜਿਵੇਂ ਕਈ ਸੂਟਾਂ ਤੇ ਆਪਾਂ ਨੇ ਕੱਟ ਵਰਕ ਕੱਟਣਾ ਹੁੰਦਾ ਹਨਾ, ਜ਼ੀਰੋ ਟਾਂਕੇ ਦੀ ਮਦਦ ਨਾਲ ਇਹ ਫਾਇਦਾ ਵੀ ਜਦੋਂ ਕੱਟ ਵਰਕ ਆਪਾਂ ਕੱਟਦੇ ਹਾਂ ਉਹ ਕਢਾਈ ਉੱਧੜਦੀ ਨਹੀਂ ਹੈਗੀ। ਨਹੀਂ ਤਾਂ ਜੇ ਨਾ ਲੱਗਿਆ ਹੋਵੇ ਨਾ, ਕੱਟਣ ਵੇਲੇ ਕਈ ਵਾਰ ਉੱਧੜ ਵੀ ਸਕਦੀ ਆ।
ਲਓ ਜੀ,
ਤੁਸੀਂ ਸਿੱਖ ਗਏ ਹੋਵੋਗੇ ਵੀ ਆਪਣਾ ਨਾ ਖੂੰਜਾ ਕਿੱਦਾਂ ਬਣਾਉਣਾ। ਆਹ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਜਿਵੇਂ ਅਮਨ ਨੇ ਇੱਥੋਂ ਸ਼ੁਰੂ ਕਰਿਆ ਹਨਾ, ਜਿਵੇਂ ਉਰੇ ਟਾਂਕਾ ਛੋਟਾ, ਇੱਧਰ ਫੁੱਲ ਫੁੱਲ ਫੁੱਲ, ਜਦੋਂ ਇੱਥੇ ਨੇ ਆਉਂਦੇ ਨੇ ਹਨਾ, ਉਰੇ ਫਿਰ ਛੋਟਾ ਟਾਂਕਾ ਹੋ ਜਾਂਦਾ, ਇੱਧਰੋਂ ਫਿਰ ਵੱਡਾ। ਇਹ ਇਸੇ ਤਰ੍ਹਾਂ ਉਹਨੇ ਖੂੰਜਾ ਬਣਾਇਆ, ਇੱਧਰੋਂ ਵੱਡਾ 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 ਤੇ ਉਰੇ ਆ ਕੇ ਛੋਟਾ ਹੋ ਗਿਆ, ਫਿਰ ਛੋਟੇ ਤੋਂ ਸ਼ੁਰੂ ਕਰਦੇ ਹਨਾ, ਉੱਧਰ ਨੂੰ ਵੱਡਾ। ਤੁਸੀਂ ਦੇਖ ਸਕਦੇ ਹੋ ਇਹ ਤਰੀਕਾ ਇਹਦਾ ਕੱਟ ਵਰਕ ਦਾ ਖੂੰਜਾ ਬਣਾਉਣ ਦਾ।
ਤੇ ਉਹ ਵੀ ਅਮਨ ਨੇ ਉਦਾਂ ਹੀ ਡਰਾ ਕਰਿਆ ਹੋਇਆ ਸੀ, ਮਤਲਬ ਆਹੀ ਤਰੀਕਾ ਜਿਹੜਾ ਇੱਧਰ ਬਣਾ ਕੇ ਦੱਸਿਆ ਸੀ ਅਮਨ ਨੇ।
ਇੱਕ ਸਾਰ ਇੱਕ ਇੱਕ ਸਾਰ ਰੱਖ ਕੇ ਵੀ ਇਹ ਬਣ ਜਾਂਦਾ ਕੱਟ ਵਰਕ ਤਾਂ, ਜਿਵੇਂ ਹੁਣ ਆਪਾਂ ਪੰਜ ਨੰਬਰ ਤੇ ਰੱਖ ਕੇ ਵੀ ਬਣ ਜਾਂਦਾ।
ਕਿਵੇਂ? ਪੰਜ ਤੇ ਹੀ ਬਣ ਜਾਂਦਾ।
ਹਾਂ, ਆਹ ਚੀਜ਼ ਹੈ ਜਿਹੜੀ, ਇਹ ਵਾਲਾ ਤਾਂ ਇੱਕ ਉਸ ਤੇ ਰੱਖ ਕੇ ਵੀ ਬਣ ਜਾਂਦਾ ਹੈ, ਛੋਟਾ ਕਰਨ ਦੀ ਵੀ ਨਹੀਂ ਲੋੜ ਪੈਂਦੀ।
ਹੂੰ ਬਸ ਉਹ ਖੂੰਜਾ ਬਣਾ ਦੇ, ਜਿੱਥੇ ਕੱਟ ਵਰਕ ਦਾ ਸੈਂਟਰ ਆਉਂਦਾ ਉਹਦਾ ਇਹ ਖੂੰਜਾ ਬਣਾ ਦੇ ਜਿਹੜਾ ਉਹਨੇ ਉਹ ਵਿਚਾਲੇ ਬਣਾਇਆ ਦਿਲ ਦਿਲ ਜਿਹਾ।
ਹਾਂ ਹਾਂ, ਐਵੇਂ ਕਈ ਵਾਰ ਛੋਟਾ ਕਰਕੇ ਵੀ ਬਣ ਜਾਂਦਾ, ਕਈ ਵਾਰ ਇਹ ਐ- ਐਵੇਂ ਵੀ ਬਣ ਜਾਂਦਾ।
ਹਾਂ, ਵੀ ਛੋਟਾ ਕਰਨ ਦੀ ਵੀ ਲੋੜ ਨਹੀਂ, ਬਸ ਉਹ ਥੱਲੇ ਉਹਨੂੰ ਤਿੱਖਾ ਜਿਹਾ ਕਰ ਦੇ।
ਇੱਥੋਂ ਆਪਾਂ ਛੋਟਾ ਹੀ ਕਰਾਂਗੇ, ਜਦੋਂ ਆਹ ਖੂੰਜਾ ਬਣਾਵਾਂਗੇ ਨਾ, ਇੱਥੋਂ ਆਪਾਂ ਨੂੰ ਛੋਟਾ ਕਰਨਾ ਪਊਗਾ ਇਹ।
ਹਾਂ ਹਾਂ, ਏਦਾਂ, ਕਿਉਂਕਿ ਉਰੇ ਵੱਡਾ ਸਾਈਜ਼ ਰੱਖ ਕੇ ਇਸ ਹਿਸਾਬ 'ਚ ਨਹੀਂ ਆਉਣਾ, ਉਰੇ ਆਪਾਂ ਨੂੰ ਖੂੰਜਾ ਕੱਢਣੀ ਪਊਗਾ ਟਾਂਕਾ ਛੋਟਾ ਕਰਕੇ। ਆ ਜਿਹੜਾ ਅਮਨ ਨੇ ਇੱਧਰ ਬਣਾਇਆ ਕੱਟ ਵਰਕ ਹੈ ਨਾ, ਇੱਧਰ ਅਮਨ ਕਹਿੰਦੇ ਵੀ ਵੱਡਾ ਟਾਂਕਾ ਰੱਖ ਕੇ ਆਪਾਂ ਕਰ ਸਕਦੇ ਹਾਂ, ਬਸ ਆਹ ਨੋਕਾਂ ਜਿਹੀਆਂ ਕੱਢਣੀਆਂ ਪੈਣਗੀਆਂ। ਹੁਣ ਤੁਸੀਂ ਭੈਣੋ ਸਿੱਖ ਗਏ ਹੋਵੋਗੇ ਨਾ ਵੀ ਆਹੀ ਤਰੀਕਾ ਕੱਟ ਵਰਕ ਦਾ ਖੂੰਜਾ ਬਣਾਉਣ ਦਾ। ਬਸ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਤੇ ਇੱਕ ਸਾਡੇ ਨਵੇਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜਿਹੜਾ ਅਮਨ ਵਿੱਕੀ ਬਲੌਗਸ ਦੇ ਨਾਂ ਤੇ ਬਣਾਇਆ, ਜਿਹਦਾ ਮੈਂ ਡਿਸਕ੍ਰਿਪਸ਼ਨ ਆਹ ਹੱਥ ਜਿਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਸੌਰੀ। ਚਲੋ ਜੀ, ਆਪਾਂ ਹੁਣ ਇੱਥੇ ਆਪਣੀ ਕਲਾਸ ਸਮਾਪਤ ਕਰਦੇ ਹਾਂ। ਤੁਸੀਂ ਸਿੱਖ ਗਏ ਹੋਵੋਗੇ, ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ ਤੁਸੀਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜਰੂਰ ਕਰਿਓ। ਤੇ ਇੱਕ ਜੋ ਅਸੀਂ ਨੇ ਨਵਾਂ ਬਲੌਗ ਵਾਲਾ ਚੈਨਲ ਬਣਾਇਆ ਅਮਨ ਵਿੱਕੀ ਬਲੌਗਸ, ਉਹਨੂੰ ਵੀ ਜਰੂਰ ਸਪੋਰਟ ਕਰਿਓ ਤੇ ਸਬਸਕ੍ਰਾਈਬ ਕਰਿਓ। ਕਿਉਂ ਮੈਂ ਤੇ ਅਮਨ ਬਹੁਤ ਸੋਚਦੇ ਹੁੰਦੇ ਸੀ ਨਾ ਵੀ ਅਸੀਂ ਬਲੌਗ ਵੀ ਪਾਇਆ ਕਰੀਏ, ਵੀ ਆਪਣੀ ਕਢਾਈ ਤੋਂ ਇਲਾਵਾ ਆਪਾਂ ਹੋਰ ਕੀ ਕੁਝ ਕਰਦੇ ਹਾਂ ਨਾ ਜਾਂ ਬਾਹਰ ਅੰਦਰ ਜਾਂਦੇ ਹਾਂ। ਫਿਰ ਅਸੀਂ ਸੋਚਿਆ ਨਾ ਵੀ ਅਲੱਗ ਤੋਂ ਚੈਨਲ ਬਣਾ ਲੈਂਦੇ ਹਾਂ, ਵੀ ਇਹਦੇ ਉੱਤੇ ਤਾਂ ਆਪਾਂ ਸਿਰਫ ਕਢਾਈ ਸਿਲਾਈ ਦੀ ਵੀਡੀਓ ਹੀ ਪਾਈਏ। ਤੇ ਅਗਲੀ ਕਢਾਈ ਦੀ ਕਲਾਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਤੇ ਵਿੱਚ ਦੀ ਜੇਕਰ ਹੋਰ ਕੰਮ ਹੋਇਆ ਤਾਂ ਉਹਦੀ ਵੀ ਵੀਡੀਓ ਪਾਵਾਂਗੇ। ਤੇ ਬਾਕੀ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਰਿਸਪੌਂਸ ਦਿਆ ਕਰੋ ਵੀਡੀਓ ਨੂੰ, ਕਿਉਂ ਜਿੰਨਾ ਵੱਧ ਤੋਂ ਵੱਧ ਤੁਸੀਂ ਰਿਸਪੌਂਸ ਦਿਓਗੇ ਹੈ ਨਾ, ਸਾਡਾ ਉਤਸ਼ਾਹ ਓਨਾ ਜ਼ਿਆਦਾ ਬਣਿਆ ਰਹਿੰਦਾ ਤੇ ਅਸੀਂ ਵੀ ਪੂਰੇ ਚਾਅ ਨਾਲ ਹੈ ਨਾ ਵੀ ਸ- ਸਿਖਾਉਂਦੇ ਹਾਂ। ਜਦੋਂ ਵੀਡੀਓ ਨੂੰ ਰਿਸਪੌਂਸ ਨਹੀਂ ਮਿਲਦਾ ਸਾਡਾ ਵੀ ਮਨ ਜਿਹਾ ਉਹ ਉਦਾਸ ਹੋ ਜਾਂਦਾ ਵੀ ਯਾਰ ਹੈ ਨਾ ਆਪਾਂ ਇੰਨੇ ਚਾਅ ਨਾਲ ਹੈ ਨਾ ਸਿਖਾ ਰਹੇ ਹਾਂ ਪਰ ਵੀ ਵੀਡੀਓ ਨੂੰ ਰਿਸਪੌਂਸ ਨਹੀਂ ਮਿਲਿਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।